ਸਰਪੰਚ ਸਾਹਿਬ ਇਹ ਕੀ ਜਿਹੜੀ ਰਾਤ ਘਟਣਾ ਵਾਪਰੀ ਜੀ ਰਾਤ ਜੀ 10 ਵਜੇ ਦਾ ਟਾਈਮ ਸੀਗਾ 10 ਸ਼ਾਇਦ ਪੌਣੇ 10 ਵਜੇ ਦੀ ਇੱਥੇ ਰੌਲਾ ਪੈਣ ਲੱਗ ਗਿਆ ਜਦੋਂ ਮੈਂ ਘਰੋਂ ਆਇਆ ਇਹ ਮੰਦਰ ਸੀਗਾ ਮੰਦਰ ਇਸ ਕੋਠੀ 'ਚ ਰਹਿ ਰਿਹਾ ਸੀਗਾ ਸਾਲ ਹੋ ਗਿਆ ਸਾਡੀ ਜੀ ਰਹੀ ਇੱਥੇ ਕੋਠੀ ਦੇਖਭਾਲ ਕਰਦਾ ਸੀ ਤੇ ਪਸ਼ੂਆਂ ਦੇਖਭਾਲ ਕਰਦਾ ਸੀ ਇਹ ਜਦੋਂ ਮੈਂ ਆ ਕੇ ਦੇਖਿਆ ਇਹਦੀ ਘਰ ਵਾਲੀ ਰੌਲਾ ਪਾਉਣ ਲੱਗ ਪਈ ਇਹ ਜਦੋਂ ਮੈਂ ਦੇਖਿਆ ਇੱਥੇ ਕੋਈ ਆ ਕੇ ਇਹਦਾ ਕਤਲ ਕਰ ਗਿਆ ਮੁੰਡੇ ਦਾ ਜੀ ਇਹ ਤਾਂ ਗੱਲ ਵੱਡ ਗਿਆ ਜੀ ਫਿਰ ਅਸੀਂ ਇੱਥੇ ਰੌਲਾ ਪੈ ਗਿਆ ਕਾਫੀ ਵਸਤੀ ਵਾਲੇ ਸਾਰੇ ਜਣੇ ਆ ਗਏ ਫਿਰ ਮੈਂ ਪੁਲਿਸ ਨੂੰ ਤਲਾਹ ਦਿੱਤੀ ਦੁਆਰਾ ਫਿਰ ਪੁਲਿਸ ਵੀ ਆ ਗਈ ਉਹ ਕਰੀ ਜਾਂਦੀ ਐ ਆਪਦਾ ਸਾਰਾ ਕੰਮ ਦੇਖੋ ਹੁਣ ਪਤਾ ਲੱਗ ਜੂ ਕੌਣ ਕਿਹਨੇ ਕੀਤਾ ਇਹ ਕਿਹਨੇ ਨਹੀਂ ਕੀਤਾ ਇਹਦਾ ਪਤਾ ਲੱਗ ਜੂ ਸਵੇਰ ਤੱਕ ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਇਹ ਚਾਰਖੰਡ ਦਾ ਜੀ ਇਹ ਸਾਲ ਹੋ ਗਿਆ ਸਾਡੇ ਕੋਲੇ ਰਹਿੰਦੇ ਨੇ ਜੀ ਬਾਕੀ ਡਰੈਸ ਹੈਗਾ ਸਾਡੇ ਕੋਲੇ ਇਹਦਾ ਸਾਰਾ ਡਰੈਸ ਸੀਗਾ ਜੀ ਅਸੀਂ ਲੈ ਰੱਖਿਆ ਸੀ ਇਹਦਾ ਸਾਰਾ ਕੁਝ ਇੱਥੇ ਕਹੇ ਕੌਣ ਕੌਣ ਰਹਦੇ ਸੀਗੇ ਇਹਦੇ ਦੀ ਵਾਈਫ ਰਹਿ ਰਹੀ ਸੀ ਦੋਨੇ ਰਹ ਰਹੇ ਸੀਗੇ ਜੀ ਇੱਥੇ ਉਹ ਉਮਰ ਦਾ ਅੰਦਾਜ਼ਾ ਹੈ ਕਿ ਉਹ ਉਮਰ ਹਾਂਜੀ 45 ਸਾਲ ਦਾ ਉਮਰ ਸੀ ਜੀ ਇਹਦੀ ਇਹ ਮੇਰੀ ਨਾ ਸਿਸਟਰ ਦੀ ਕੋਠੀ ਆ ਵਿਹਲੀ ਪਈ ਐ ਬਾਹਰ ਗਿਆ ਫੋਰਨ ਗਿਆ ਐ ਇਹ ਕੋਠੀ ਦੇ ਵਿੱਚ ਰਹਿੰਦਾ ਸੀ ਜੀ ਇਹ ਸਤਪੁਰੇ ਇੱਕ ਰਾਤ ਬੱਗਰ ਹੋਇਆ ਸਰ ਕੀ ਮਸਲਾ ਤੇ ਪੁਲਿਸ ਵੱਲੋਂ ਤੁਹਾਨੂੰ ਟੀਮ ਖੜ ਕਰ ਗਈ ਇਹ ਰਾਤ ਇਤਲਾਹ ਮਿਲੀ ਸੀ ਥਾਣਾ ਸਿਟੀ ਕੋਰ ਕਪੂਰਾ ਦੇ ਏਰੀਆ ਚ ਪਿੰਡ ਹੈਗਾ ਮਾਨਾ ਵਾਲਾ ਕੋਠੇ ਮਾਨਾ ਵਾਲਾ ਪਿੰਡ ਐ ਬੀਡ ਰੋਡ ਮਾਨ ਪੈਲੇਸ ਦੇ ਕੋਲ ਇੱਕ ਘਰ ਦੇ ਵਿੱਚ ਇੱਕ ਚਾਰਖੰਡ ਤੋਂ ਆਏ ਹੋਏ ਆਦਮੀ ਰਹਿੰਦਾ ਸੀ ਉਹਦੀ ਵਾਈਫ ਸੀ ਨਾਲ ਉਸ ਵਿਅਕਤੀ ਦਾ ਨਾਮ ਮਹਿੰਦਰ ਗੁਸਾਈਆ ਉਹਦਾ ਮਰਡਰ ਕਿ ਹੋਇਆ ਮਰਡਰ ਕਰਨ ਵਾਲੇ ਦਾ ਨਾਮ ਗੰਧਾਰਾ ਉਰਫ ਕਮਲ ਹੈ ਇਹ ਵੀ ਚਾਰਖੰਡ ਦਾ ਹੀ ਵਸਨੀਕ ਹੈ ਇਸ ਦੋਸ਼ੀ ਨੇ ਜਿਹੜਾ ਉਸ ਬੰਦਾ ਮਹਿੰਦਰ ਗੁਸਾਈਆ ਦਾ ਰਾਤ ਉਹਦੇ ਕਮਰੇ ਚ ਪਏ ਦਾ ਕਤਲ ਕਰ ਦਿੱਤਾ ਤੇ ਭੱਜ ਗਿਆ ਉੱਥੋਂ ਮੌਕਾ ਤੋਂ ਮਜਾ ਰੰਜਾ ਸ਼ਜੇ ਤਾਂ ਕਿਹ ਪਤਾ ਲੱਗਿਆ ਕਿ ਜਿਹੜਾ ਕਤਲ ਕਰਨ ਵਾਲਾ ਵਿਅਕਤੀ ਉਹਦੀ ਭਾਬੀ ਪਰਜਾਈ ਜਿਹੜੀ ਹੈ ਉਹ ਮਰਨ ਵਾਲੇ ਵਿਅਕਤੀ ਨਾਲ ਪਿਛਲੇ 1 ਸਾਲ ਤੋਂ ਲਿਵਨ ਚ ਰਹਿ ਰਹੀ ਸੀ ਇਹ ਸ ਗੁੱਸੇ ਕਰਨੀ ਹੋਣੀ ਉਹਦੇ ਜਿਹੜਾ ਕਤਲ ਕੀਤਾ ਇਥੇ ਤੇ ਦੋਸ਼ੀ ਦੀ ਪਾਲ ਜਾ ਰਹੀ ਹੈ ਸਰ ਕਤਲ ਇਹ ਮਤਲਬ ਕਿਸ ਹਥਿਆਰ ਨਾਲ ਕੀਤਾ ਗਿਆ ਕਿਸੇ ਤੇਜ਼ ਤਾਰ ਹਥਿਆਰ ਨਾਲ ਕੀਤਾ ਉਹਦਾ ਗਲਾ ਕੱਟਿਆ ਗਿਆ